ਨਿਆਣੇ ਜਿੱਥੇ ਮਰਜ਼ੀ ਪੜ੍ਹਾਓ, ਭਾਵੇਂ ਲੱਖ ਲੱਖ ਰੁਪਈਏ ਵਾਲੇ ਸਕੂਲਾਂ 'ਚ, 2-2 ਲੱਖ ਵਾਲੀਆਂ 'ਚ ਪੜ੍ਹਾ ਲਓ, ਪਰ ਇੱਕ ਬੇਨਤੀ ਆ, ਜਦੋਂ ਬੱਚਾ ਘਰ ਆ ਕੇ ਤੁਹਾਡੇ ਨਾਲ ਠੇਠ ਪੰਜਾਬੀ ਭਾਸ਼ਾ 'ਚ ਗੱਲ ਕਰੇ ਨਾ, ਉਹਦੀਆਂ ਸ਼ਿਕਾਇਤਾਂ ਲਾਉਣ ਨਾ ਭੱਜਿਆ ਕਰੋ। ਮੈਂ ਵੇਖੇ ਘਰਾਂ 'ਚ ਮਾਂ ਪਿਓ, ਉਹ ਬੀਬੀ ਪਾਪਾ ਹੀ ਕਹਿ ਦੇ ਨਾ ਆ ਕੇ ਦਾਦੇ ਦਾਦੀ ਨੂੰ, ਤੇ ਮਾਂ ਅਗਲੇ ਦਿਨ ਹੀ ਚੁੱਕਦੀ ਝੋਲਾ ਤੇ ਚੱਲ ਸਕੂਲੇ। ਇਹ ਤੇ ਬੀਬੀ ਪਾਪਾ ਕਹਿੰਦਾ, ਇਹ ਮੰਮਾ ਨਹੀਂ ਕਹਿੰਦਾ, ਇਹ ਪਾਪਾ ਨਹੀਂ ਕਹਿੰਦਾ। ਆ ਦੋ ਸ਼ਬਦ ਤੇ ਇਹੋ ਜਿਹੇ ਆਏ, ਉਹਨਾਂ ਸਾਰੇ ਰਿਸ਼ਤੇ ਖਾ ਲਏ ਸਾਡੇ। ਅੱਗੇ ਭੂਆ ਸੀ, ਮਾਸੀ ਸੀ, ਮਾਮਾ ਸੀ, ਫੁੱਫੜ ਸੀ, ਅੰਕਲ ਕਹਿ ਦਿਓ, ਨਾਨਕੇ ਵੀ ਲਵੇਟੇ ਗਏ ਤੇ ਦਾਦਕੇ ਵੀ ਲਵੇਟੇ ਗਏ। ਆਂਟੀ ਕਹਿ ਦਿਓ ਤੇ ਸਾਰੇ ਰਿਸ਼ਤਿਆਂ ਤੇ ਸੁਹਾਗਾ ਇਕੱਠਾ ਹੀ ਫਿਰ ਜਾਂਦਾ ਵਾ। ਨਾ ਪਤਾ ਲੱਗਦਾ ਨਾਨਕੇ ਵਾਲਿਆਂ ਨੂੰ ਆਵਾਜ਼ ਮਾਰੀ ਆ, ਨਾ ਪਤਾ ਲੱਗਦਾ ਦਾਦਕੇ ਵਾਲਿਆਂ ਨੂੰ ਆਵਾਜ਼ ਮਾਰੀ। ਅੰਕਲ ਆਂਟੀ ਸਾਰਿਆਂ ਦਾ ਹੀ ਬੇੜਾ ਗਰਕ ਇੱਕੋ ਵਾਰੀ ਕਰ ਗਿਆ, ਕੋਈ ਰਿਸ਼ਤੇਦਾਰ ਰੱਬਾ ਹੀ ਨਹੀਂ ਸਾਡੇ ਕੋਲ। ਹੁਣ ਤੇ ਛੁੱਟੀਆਂ ਚੱਲਣ ਡਈਆਂ, ਲੋਕਾਂ ਨੇ ਚਾਅ ਨਾਲ ਨਾਨਕੇ ਜਾਣਾ, ਕਿਸੇ ਨੇ ਭੂਆ ਕੋਲ ਚਲੇ ਜਾਣਾ, ਤੇ ਜੇ ਕਿਸੇ ਭੂਆ ਨੇ ਆ ਜਾਣਾ, ਕਿਸੇ ਨਾਨਕਿਆਂ ਵਾਲੇ ਪਾਸਿਓਂ ਆ ਜਾਣਾ, ਤੇ ਨਿੱਕੇ ਨਿੱਕੇ ਨਿਆਣਿਆਂ ਨੇ, ਅਸੀਂ ਖੁਦ ਕਰਦੇ ਰਹੇ, ਤੁਸੀਂ ਵੀ ਕਰਦੇ ਰਹੇ, ਝੋਲਾ ਲੁਕਾਇਆ ਕਰਨਾ, ਅਸੀਂ ਨਹੀਂ ਜਾਣ ਦੇਣਾ ਸ਼ਾਮਾਂ ਨੂੰ। ਭੂਆ ਸ਼ਾਮਾਂ ਨੂੰ ਨਾ ਚੱਲ ਜੀਂ ਕਿਤੇ, ਬੀਬੀ ਸ਼ਾਮਾਂ ਨੂੰ ਨਾ ਚੱਲ ਜੀਂ, ਨਾਨੀ ਨੂੰ ਵੀ ਕਹਿਣਾ। ਹੁਣ ਝੋਲਾ ਪਹਿਲਾਂ ਅੱਗੇ ਟਿਕਾਈਦਾ ਤੇ ਪਹਿਲਾਂ ਗੱਲੀਂ ਬਾਤੀਂ ਪੁੱਛ ਲਈਦਾ, ਰਾਤ ਤੇ ਨਹੀਂ ਰਹਿਣਾ ਤੁਸੀਂ ਕਿਤੇ ਭਲਾ?